ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਐਕਸਟੈਂਸ਼ਨ ਬਣਾਉਣ ਦਾ ਤਰੀਕਾ ਦੱਸਣ ਲੱਗਿਆ, ਜਿਹੜਾ ਕਿ ਆਪਾਂ ਬਾਜ਼ਾਰ ਦੇ ਵਿੱਚੋਂ ਐਕਸਟੈਂਸ਼ਨ ਖਰੀਦਦੇ ਹਾਂ, ਉਹ ਥੋੜ੍ਹੇ ਜਿਹੇ ਲੋਡ ਦੇ ਨਾਲ ਅਕਸਰ ਸੜ ਜਾਂਦਾ। ਜਿਹੜਾ ਐਕਸਟੈਂਸ਼ਨ ਆਪਾਂ ਅੱਜ ਤੁਹਾਨੂੰ ਬਣਾਉਣ ਵਾਸਤੇ ਤਰੀਕਾ ਦੱਸਾਂਗੇ, ਇਹ 'ਤੇ ਜਿੰਨਾ ਮਰਜ਼ੀ ਤੁਸੀਂ ਲੋਡ ਪਾ ਸਕਦੇ ਹੋ, ਭਾਵੇਂ ਹੀਟਰ ਚਲਾਓ, ਭਾਵੇਂ ਵਾਸ਼ਿੰਗ ਮਸ਼ੀਨ ਚਲਾਓ, ਭਾਵੇਂ ਕੁਛ ਵੀ ਚਲਾਓ, ਇਹ ਕਦੇ ਵੀ ਨਹੀਂ ਸੜੇਗਾ। ਬਹੁਤ ਹੀ ਵਧੀਆ ਤਰੀਕਾ ਤੁਹਾਨੂੰ ਅੱਜ ਦੱਸਣ ਲੱਗਿਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਆਪਾਂ ਇੱਕੋ ਜਿਹੇ ਸਾਈਜ਼ ਦੀਆਂ ਦੋ ਫੱਟੀਆਂ ਲੈ ਲੈਣੀਆਂ ਨੇ। ਫੱਟੀਆਂ ਲੈਣ ਤੋਂ ਬਾਅਦ ਪਲੱਗਾਂ ਦੇ ਆਕਾਰ ਦੀਆਂ ਉਹਦੇ ਵਿੱਚ ਗਲੀਆਂ ਮਾਰ ਲੈਣੀਆਂ ਨੇ। ਆਪਾਂ 3 ਪਿਨ ਟੌਪ ਵੀ ਬਣਾ ਸਕਦੇ ਹਾਂ ਤੇ 2 ਪਿਨ ਟੌਪ ਵੀ ਬਣਾ ਸਕਦੇ ਹਾਂ। ਉਸ ਹਿਸਾਬ ਦੇ ਨਾਲ ਆਪਾਂ ਟਾਈਟ ਗਲੀਆਂ ਇਹਦੇ ਫੱਟੀ ਦੇ ਵਿੱਚ ਮਾਰ ਲੈਣੀਆਂ ਨੇ। ਗਲੀਆਂ ਮਾਰਨ ਤੋਂ ਬਾਅਦ ਆਪਾਂ ਕੀ ਕਰਨਾ, ਇਹਦੇ ਪਿਛਲੀ ਸਾਈਡ ਤੇ ਨਾ ਗਲੀਆਂ ਦੇ ਉੱਪਰ ਇੱਕ ਤਾਰ ਦੇ ਟੋਟੇ ਮੇਖਾਂ ਦੇ ਨਾਲ ਫਿੱਟ ਕਰ ਦੇਣੇ ਨੇ ਅਤੇ ਕਨੈਕਸ਼ਨ ਕਰ ਦੇਣਾ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਦੂਸਰੀ ਫੱਟੀ ਦੇ ਉੱਪਰ ਉਹ ਪਹਿਲਾਂ ਵਾਲੀ ਫੱਟੀ ਨੂੰ ਰੱਖ ਕੇ ਚਾਰੇ ਖੂੰਜਿਆਂ ਦੇ ਵਿੱਚ ਇਹਨੂੰ ਦੂਸਰੀ ਫੱਟੀ ਦੇ ਨਾਲ, ਨਟਾਂ ਦੇ ਨਾਲ, ਸਕਰੂਆਂ ਦੇ ਨਾਲ ਚੰਗੀ ਤਰ੍ਹਾਂ ਟਾਈਟ ਕਰਕੇ, ਭਾਵੇਂ ਡਰਿਲ ਨਾਲ ਭਾਵੇਂ ਕਿ ਪੇਚਕਸ ਨਾਲ। ਜੇ ਡਰਿਲ ਨਹੀਂ ਹੈਗੀ ਤਾਂ ਪੇਚਕਸ ਦੇ ਨਾਲ ਆਪਾਂ ਚਾਰੇ ਖੂੰਜਿਆਂ ਤੇ ਚੰਗੀ ਤਰ੍ਹਾਂ ਸਕਰੂ ਪੂਰੇ ਟਾਈਟ ਕੱਸ ਦੇਣੇ ਨੇ। ਇਹ ਐਕਸਟੈਂਸ਼ਨ ਆਪਣਾ ਬਿਲਕੁਲ ਨਟ ਕੱਸਣ ਦੇ ਨਾਲ ਤਿਆਰ ਹੋ ਜਾਊਗਾ। ਆਪਾਂ ਇਹ 'ਤੇ ਜੋ ਵੀ ਜਿੰਨਾ ਵੀ ਮਰਜ਼ੀ ਲੋਡ ਵਾਲੀ ਵਸਤੂ ਚਲਾ ਸਕਦੇ ਹਾਂ। ਤਕਰੀਬਨ ਇਹ ਤਾਰ ਦੇ ਹਿਸਾਬ ਨਾਲ ਵੀ ਮੋਟੀ ਤਾਰ ਪਾ ਸਕਦੇ ਹਾਂ ਆਪਾਂ, ਪਤਲੀ ਤਾਰ ਵੀ ਪਾ ਸਕਦੇ ਹਾਂ, ਲੋਡ ਦੇ ਹਿਸਾਬ ਦੇ ਨਾਲ। ਐਕਸਟੈਂਸ਼ਨ ਆਪਣਾ ਨਟ ਕੱਸਣ ਤੋਂ ਬਾਅਦ ਬਿਲਕੁਲ ਬਣ ਕੇ ਤਿਆਰ ਹੋ ਗਿਆ। ਆਜੋ ਆਪਾਂ ਹੁਣ ਚੈੱਕ ਕਰਕੇ ਦਿਖਾਉਣੇ ਆ ਜੇ ਸਹੀ ਕੰਮ, ਪ੍ਰੋਪਰ ਕੰਮ ਕਰਦਾ ਕਿ ਨਹੀਂ ਕਰਦਾ। ਆ ਦੇਖੋ, ਮੈਂ ਹੁਣ ਬਲਬ ਚਲਾਉਣ ਲੱਗਿਆ, ਦੇਖੋ ਬਲਬ ਸਹੀ ਤਰੀਕੇ ਦੇ ਨਾਲ ਚੱਲ ਰਿਹਾ, ਤਿੰਨੇ ਪਲੱਗਾਂ ਦੇ ਵਿੱਚ ਸਹੀ ਢੰਗ ਦੇ ਨਾਲ ਬਲਬ ਚੱਲ ਰਿਹਾ। ਜੇ ਢੰਗ ਤਰੀਕਾ ਬਣਾਉਣ ਦਾ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਨੂੰ, ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ। ਇਹ ਐਕਸਟੈਂਸ਼ਨ ਤੁਹਾਡੇ ਨਿੱਤ ਵਰਤੋਂ ਦੇ ਵਿੱਚ ਕੰਮ ਆਉਣ ਵਾਲਾ ਇੱਕ ਬਹੁਤ ਹੀ ਵਧੀਆ ਪ੍ਰੋਡਕਟ ਬਣ ਗਿਆ। ਇਹ ਕਦੇ ਵੀ ਨਹੀਂ ਸੜੇਗਾ। ਧੰਨਵਾਦ, ਸਤਿ ਸ਼੍ਰੀ ਅਕਾਲ।